ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਵੱਲੋਂ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣੀਆਂ ਸਨ, ਜਿਸ ਨੂੰ ਲੈ ਕੇ ਅੱਜ ਫਰੀਦਕੋਟ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਵੱਲੋਂ ਰੇਲਵੇ ਸਟੇਸ਼ਨ ਫਰੀਦਕੋਟ ਦੇ ਉੱਪਰ ਟ੍ਰੇਨਾਂ ਰੋਕਣ ਪਹੁੰਚਿਆ ਗਿਆ, ਪਰ ਫਰੀਦਕੋਟ ਪੁਲਿਸ ਵੱਲੋਂ ਉਹਨਾਂ ਨੂੰ ਟ੍ਰੇਨਾਂ ਰੋਕਣ ਨਹੀਂ ਦਿੱਤਾ ਗਿਆ ਅਤੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦਲ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣੀਆਂ ਸਨ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਉਹ ਮੰਗ ਕਰ ਰਹੇ ਨੇ ਅਤੇ ਦੂਜੇ ਪਾਸੇ ਪਿਛਲੇ ਸਮੇਂ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਨੂੰ NSA ਲਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ। ਉਹਨਾਂ ਨੂੰ ਪੰਜਾਬ ਲਿਆਉਣ ਲਈ ਇਹ ਰੋਸ ਪ੍ਰਦਰਸ਼ਨ ਕੀਤੇ ਜਾਣੇ ਸਨ ਅਤੇ ਅੱਜ ਉਹਨਾਂ ਵੱਲੋਂ ਟ੍ਰੇਨਾਂ ਰੋਕੀਆਂ ਜਾਣੀਆਂ ਸਨ, ਪਰ ਉਹਨਾਂ ਨੂੰ ਟ੍ਰੇਨਾਂ ਰੋਕਣ ਨਹੀਂ ਦਿੱਤੀਆਂ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣਾ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰੱਖਣਗੇ ਜਦੋਂ ਤੱਕ ਉਹਨਾਂ ਦੀਆਂ ਇਹ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਹੋਵੇ, ਚਾਹੇ ਅੰਮ੍ਰਿਤਪਾਲ ਦਾ ਮਾਮਲਾ ਹੋਵੇ। ਤੁਸੀਂ ਵੀ ਵੇਖੋ ਇਹ ਪੰਜਾਬ ਤੋਂ ਆਈਆਂ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਿਹਾ ਵੱਖ-ਵੱਖ ਆਗੂਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਸਾਡੇ ਪਾਰਟੀ ਦਾ ਸੰਦੇਸ਼ ਸੀ ਵੀ ਰੇਲਾਂ ਰੋਕਣੀਆਂ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਉੱਥੇ ਬਿਨਾਂ ਵਜ੍ਹਾ ਤੋਂ NSA ਲਾਈ ਆ, ਕਿਉਂਕਿ ਪੰਜਾਬ ਦੇ ਵਿੱਚ ਐਂ ਲੱਗਦਾ ਵੀ ਕੋਈ ਰਾਜ ਹੀ ਹੈ ਨਹੀਂਗਾ ਪੰਜਾਬ ਦੇ ਵਿੱਚ, ਕੋਈ ਪੰਜਾਬ ਦਾ ਵਾਲੀ ਵਾਰਸ ਹੀ ਹੈ ਨਹੀਂਗਾ। ਜਿਹਨੂੰ ਜੀ ਕਰਦਾ ਫੜ ਕੇ ਲੈ ਜਾਂਦੇ ਆ। ਜੇ ਕੋਈ ਮਾੜਾ ਜਿਹਾ ਵੀ ਭਗਵੰਤ ਮਾਨ ਦੇ ਖਿਲਾਫ ਵੀ ਬੋਲਦਾ, ਉਹ 'ਤੇ ਵੀ ਚੱਕ ਕੇ ਪਰਚਾ ਦੇ ਦਿੰਦੇ ਆ। ਇਸ ਕਰਕੇ ਵੀ ਪੰਜਾਬ ਦੇ ਜਿਹੜੇ ਆਪਣੇ ਹਿੱਤ ਆ, ਉਹ ਮਾਰੀ ਜਾਂਦੇ ਆ ਤੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਦੀਂਹਦਾ। ਇੱਕ ਮਾਨ ਸਾਹਿਬ ਆ ਜਿਹੜੇ ਵਿਚਾਰੇ 40 ਸਾਲ ਤੋਂ ਲੜੀ ਜਾਂਦੇ ਆ, ਪੰਜਾਬ ਦੇ ਮੁੱਦੇ ਚੱਕਦੇ ਆ। ਹੋਰ ਸਾਰੇ ਦੂਜੇ ਦਿੱਲੀ ਦੇ ਨਾਲ ਰਲ ਚੁੱਕੇ ਆ, ਪੰਜਾਬ ਦਾ ਕੋਈ ਵਾਲੀ ਵਾਰਸ ਹੋਰ ਹੈ ਨਹੀਂਗਾ। ਇਸ ਕਰਕੇ ਜਦੋਂ ਜੀ ਕਰਦਾ, ਕਿਹਨੂੰ ਜੀ ਕਰਦਾ, ਫੜ ਕੇ ਜੇਲ੍ਹ ਦੇ ਵਿੱਚ ਸਿੱਟ ਦਿੰਦੇ ਆ। ਸਾਡੇ 40-40 ਸਾਲਾਂ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਆ, ਕੋਈ ਸੁਣਵਾਈ ਨਹੀਂ। ਉਹ ਸਰਸੇ ਵਾਲਾ ਸਾਧ, ਉਹਨੂੰ ਤੀਜੇ ਕੁ ਮਹੀਨੇ ਛੁੱਟੀ ਦੇ ਦਿੰਦੇ ਆ ਤੇ ਇੱਥੇ ਆਪਣਾ ਜਿਹੜੇ ਪੰਜਾਬ ਲਈ ਲੜੇ, ਪੰਜਾਬ ਦੇ ਹਿੱਤਾਂ ਲਈ ਲੜੇ ਜਾਂ ਪੰਜਾਬ ਦੀ ਨੌਜਵਾਨੀ ਨੂੰ ਜਿਹੜੇ ਖਤਮ ਕਰ ਰਹੇ ਸੀ, ਉਹਨਾਂ ਨੂੰ ਸਿੱਖ ਸੰਵਿਧਾਨ ਦੇ ਨਾਲ ਪਾਸੇ ਕੀਤਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਵੀ ਨਹੀਂ ਝਾਕਣ ਦਿੰਦੇ, ਛੁੱਟੀ ਤਾਂ ਦੂਰ ਦੀ ਗੱਲ। ਇਸ ਕਰਕੇ ਵੀ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ, ਦਿਨੋਂ ਦਿਨ ਮਾੜੇ ਹੁੰਦੇ ਜਾਂਦੇ ਆ।
ਟ੍ਰੇਨ ਤਾਂ ਬੈਠੋਗੇ ਟਰੈਕ ਤੇ?
ਹਾਂ, ਅਸੀਂ ਤਿਆਰੀ ਆ, ਟ੍ਰੇਨਾਂ ਟਰੈਕ ਰੋਕਦੇ ਆ ਜੀ। ਜੋ ਸਾਡਾ ਹੁਕਮ ਆ ਉੱਤੋਂ ਪਾਰਟੀ ਦੇ, ਅਸੀਂ ਉਹ ਕਰਾਂਗੇ। ਗਾਂਹ ਪ੍ਰਸ਼ਾਸਨ ਨੇ ਜੋ ਕਰਨਾ, ਉਹ ਆਪਦਾ ਉਹ ਕਰਨਗੇ, ਪਰ ਅਸੀਂ ਆਪਦੀ ਤਿਆਰੀ 'ਚ ਹੁਣ ਜਾਂਦੇ ਆ।
ਸਿੰਘ ਇਕੱਠੇ ਹੋ ਗਏ ਆ, ਹੋਰ ਸਿੰਘ ਆਈ ਜਾਂਦੇ ਆ, ਅਸੀਂ ਬਸ ਬਹਿੰਦੇ ਆ ਰੇਲ ਤੇ। ਗਾਂਹ ਜੋ ਪ੍ਰਸ਼ਾਸਨ ਨੇ ਕਰਨਾ ਉਹ ਸਾਨੂੰ ਪਤਾ ਹੀ ਆ ਜੋ ਕਰਨਾ, ਕਿਉਂਕਿ ਸਾਡਾ ਪੰਜਾਬ ਦੇ ਵਿੱਚ ਪੰਜਾਬ ਦਾ ਕੋਈ ਵਾਲੀ ਵਾਰਸ ਹੀ ਨਹੀਂ ਰਿਹਾ, ਕਿਉਂ ਸਰਕਾਰਾਂ ਸਾਰੀਆਂ ਦਿੱਲੀ ਦੇ ਨਾਲ ਰਲੀਆਂ ਹੋਈਆਂ। ਹੁਣ ਉੱਥੇ ਕਿਸਾਨਾਂ ਦਾ ਵਿਚਾਰਿਆਂ ਦਾ ਕੀ ਹਾਲ ਹੁੰਦਾ, ਉਹ ਨੌਜਵਾਨ ਮੁੰਡਾ ਮਾਰਤਾ, ਜਿਹਦੀ ਮਾਵਾਂ ਦੇ ਪੁੱਤ ਮਰ ਜਾਂਦੇ ਆ, ਉਹਨਾਂ ਨੂੰ ਪਤਾ, ਇਹਨਾਂ ਨੂੰ ਕੀ ਆ। ਉੱਥੇ ਦਿੱਲੀ ਦੀ ਗੱਲ ਹੀ ਕਰਦੇ ਆ ਸਾਰੇ। ਇੱਕੋ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਆ ਜੋ ਪੰਜਾਬ ਬਾਰੇ ਸੋਚਦਾ।
ਅੱਜ ਜੋ ਫਰੀਦਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਮਰਥਕ ਰੇਲਾਂ ਨੂੰ ਰੋਕਣ ਦੇ ਸੰਬੰਧ ਵਿੱਚ ਸਟੇਸ਼ਨ ਤੇ ਫਰੀਦਕੋਟ ਪਹੁੰਚੇ ਸੀ ਤੇ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੁੱਖ ਰੱਖਦੇ ਹੋਏ ਪੁਲਿਸ ਵੱਲੋਂ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਤੇ ਉਹ ਜਿਹੜਾ ਉਹਨਾਂ ਦਾ ਸਮਾਂ ਖਤਮ ਹੋਊਗਾ ਤਾਂ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਊ।